ਦਰਸ਼ਨ ਕੌਰ ਗੁਰਦਾਸਪੁਰ। ਅੱਜ ਅਸੀਂ ਪਹੁੰਚੇ ਹਾਂ ਬਿਆਸ, ਜੋ ਕਿ ਸਟੇਸ਼ਨ ਦੇ ਉੱਪਰ ਕਿਸਾਨਾਂ ਵੱਲੋਂ ਲਾਇਆ ਗਿਆ ਧਰਨਾ, ਜੋ ਕਿ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਅੱਜ ਤੋਂ ਕਈ ਮਹੀਨੇ ਉੱਥੇ ਨਾਲ ਹੀ ਡੱਲੇ ਸਾਹਿਬ ਬੈਠੇ ਆ ਤੇ ਸਰਕਾਰਾਂ ਦੇ ਕੰਨ ਤੇ ਜਿਹੜੀ ਜੂੰ ਨਹੀਂ ਸਰਕ ਰਹੀ, ਤੇ ਕਿਸਾਨਾਂ ਵੱਲੋਂ ਇੱਥੇ ਜਿਹੜਾ ਵਾ ਧਰਨਾ ਲਾਇਆ ਗਿਆ। ਤੇ ਆਪਾਂ ਕਰਦੇ ਹਾਂ ਗੱਲਬਾਤ ਕਿਸਾਨਾਂ ਵੱਲੋਂ। ਕੈਮਰਾਮੈਨ ਨੂੰ ਕਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋ ਜੇ ਧਰਨਾ ਲਾਇਆ ਗਿਆ ਜੀ, ਇਹ ਕੀ ਸੰਦੇਸ਼ਾ ਸਰਕਾਰਾਂ ਨੂੰ ਅ, ਦੇਣਾ ਚਾਹੁੰਦੇ ਤੁਸੀਂ?
ਦੇਖੋ ਜੀ, ਪਹਿਲਾਂ ਜਿਹੜਾ ਮੋਰਚਾ ਦਿੱਲੀ ਲੱਗਾ ਸੀਗਾ, ਤਕਰੀਬਨ ਤੇਰਾਂ ਮਹੀਨੇ ਮੋਰਚਾ ਲੱਗਾ ਰਿਹਾ ਤੇ ਸਾਢੇ ਸੱਤ ਸੌ ਉੱਥੇ ਕਿਸਾਨ ਮਜ਼ਦੂਰ ਸ਼ਹੀਦ ਹੋਏ। ਉਦੋਂ ਮੋਦੀ ਇੱਕਦਮ ਮੰਨ ਗਿਆ ਵੀ ਸਾਰੇ ਆ ਮੰਗਾਂ ਜਿਹੜੀਆਂ ਇਹ ਮੰਨ ਲਈਆਂ ਤੁਹਾਡੀਆਂ, ਕਾਲੇ ਕਾਨੂੰਨ ਵਾਪਸ ਲੈ ਲਏ, ਪਰ ਉਸ ਵਾਅਦੇ ਤੋਂ ਮੁੱਕਰ ਗਿਆ। ਹੁਣ ਨਾ ਤੇ ਐਮ ਐਸ ਪੀ ਲਾਗੂ ਕੀਤੀ, ਨਾ ਉਹ ਕਾਨੂੰਨ ਵਾਪਸ ਉਹਨਾਂ ਨੂੰ ਦੂਜੇ ਢੰਗ 'ਚ ਲਿਆ ਕੇ ਲਾਗੂ ਕੀਤੇ। ਹੁਣ ਜਿਹੜਾ ਮੋਰਚਾ ਲੱਗਾ ਵਾ, ਤਕਰੀਬਨ ਦਸ ਮਹੀਨੇ ਦੇ ਤਿੰਨ ਪੰਜ ਚਾਰ ਦਿਨ ਉੱਤੇ ਹੋ ਗਿਆ, ਅਜੇ ਤੱਕ ਲੱਗਾ ਵਾ ਵੀ ਉਹ ਮੰਗਾਂ ਬਿਲਕੁਲ ਨਹੀਂ ਮੰਨਣ ਨੂੰ ਤਿਆਰ। ਉਲਟਾ ਇਹ ਆਖਿਆ ਵੀ ਇਹ ਕਿਸਾਨ ਮਜ਼ਦੂਰਾਂ ਨੇ ਜਿਹੜਾ ਇਹ ਰਸਤਾ ਰੋਕਿਆ ਵਾ ਦਿੱਲੀ ਵਾਲਾ, ਕਿ ਤੁਸੀਂ ਪੈਦਲ ਚੱਲ ਜਾਓ, ਟਰਾਲੀਆਂ ਨਾ ਖੜੋ। ਉਹਦੇ ਤੇ ਵੀ ਅਸੀਂ ਆਖਿਆ, ਸਾਰੇ ਉੱਪਰ ਵਾਲਿਆਂ ਨੇ ਸਲਾਹ ਕਰਕੇ ਵੀ ਅਸੀਂ ਪੈਦਲ ਜਾਵਾਂਗੇ। ਹੁਣ ਉਹ ਪੈਦਲ ਵੀ ਨਹੀਂ ਜਾਣ ਦਿੰਦਾ। ਇੱਥੋਂ ਤੱਕ ਕਿ ਜਿਹੜਾ ਛੇ ਤਰੀਕ ਨੂੰ ਉੱਥੇ ਅੱਗੇ ਵਧਣਾ ਸੀਗਾ, ਇੱਕ ਸੌ ਇੱਕ ਦਾ ਜਥਾ ਮਰਜੀਵੜਿਆਂ ਦਾ ਤੋਰਿਆ, ਉਹਦੇ ਉੱਤੇ ਵੀ ਕਾਫੀ ਇਹਨਾਂ ਨੇ ਗੋਲੇ ਚਲਾਏ, ਧੂੰਆਂ ਵਾਲੇ ਚਲਾਏ, ਸਾਹ ਗੁੰਮ ਵਾਲੇ ਚਲਾਏ ਤੇ ਰਬੜ ਦੀਆਂ ਗੋਲੀਆਂ ਚਲਾਈਆਂ। ਫਿਰ
ਯਾਨੀ ਕਿ ਤੁਹਾਡੇ ਤੇ ਤਸ਼ੱਦਦ ਕੀਤੇ ਆ, ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ ਸਰਕਾਰ ਵੱਲੋਂ?
ਕੋਈ ਮੀਟਿੰਗ ਨਹੀਂ, ਕੋਈ ਮੀਟਿੰਗ ਨਹੀਂ, ਫਿਰ
ਸੈਂਟਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਮੀਟਿੰਗ ਨਹੀਂ ਕੀਤੀ ਗਈ ਤੁਹਾਡੇ?
ਬਿਲਕੁਲ ਨਹੀਂ ਜੀ ਕੀਤੀ ਗਈ। ਫਿਰ ਜਿਹੜਾ ਅੱਠ ਤਰੀਕ ਨੂੰ ਗਿਆ, ਉਹਦੇ ਤੇ ਵੀ ਇੱਦਾਂ ਹੋਇਆ ਕਿ ਜਿਹੜਾ ਚੌਦਾਂ ਨੂੰ ਹੱਦ ਮੁਕਾਤੀ, ਇਹ ਗੰਦਾ ਸੀਵਰੇਜ ਵਾਲਾ ਪਾਣੀ ਜਿਹੜਾ ਉਹ ਆਮ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਬੁਛਾੜ ਕੀਤੀ ਗਈ। ਉਹ ਬੜੇ ਸ਼ਹੀਦ ਹੋਏ। ਉੱਦਣ ਵੇਖਿਆ ਬੰਦੇ ਜਿਹੜੇ ਸ਼ਹੀਦ ਨਹੀਂ, ਜ਼ਖਮੀ ਹੋਏ। ਜਿਹੜੀਆਂ ਐਂਬੂਲੈਂਸ ਮੁੱਕ ਗਈਆਂ, ਪ੍ਰਾਈਵੇਟ ਗੱਡੀਆਂ ਤੇ ਲੱਦ ਲੱਦ ਕੇ ਉੱਦਣ ਹਸਪਤਾਲ ਖੜ੍ਹੇ ਆ ਤੇ ਅਜੇ ਵੀ ਹਸਪਤਾਲ ਦੇ ਵਿੱਚ ਆ। ਤੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ, ਅੱਜ ਵੇਖ ਲਓ ਵੀ ਉਹਨੂੰ ਤੇਈਆਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ, ਉਹਨਾਂ ਦੀ ਵੀ ਹਾਲਤ ਖਰਾਬ ਆ। ਆਹ ਸਿਰਫ ਇੱਕ ਇਹਨਾਂ ਨੇ ਮਾੜਾ ਜਿਹਾ ਦੱਸਿਆ ਆ ਕਿ ਤਿੰਨ ਘੰਟੇ ਵਾਸਤੇ ਜਿਹੜੀਆਂ ਪੰਜਾਬ ਦੇ ਵਿੱਚ ਰੇਲਾਂ ਡੱਕਣੀਆਂ, ਇਹ ਸਿਰਫ ਇਹਨਾਂ ਨੇ ਇੱਕ ਦਿੱਤਾ ਹੀ ਆ ਸੁਨਾ। ਡੱਕ ਜ਼ਿਆਦਾ ਚਿਰ ਵੀ ਸਕਦੇ ਸੀਗੇ, ਉਹ ਜੇ ਸ਼ਹੀਦੀ ਦਿਹਾੜਾ ਵੀ ਆ ਰਿਹਾ ਇਸ ਕਰਕੇ ਵੀ ਨਹੀਂ, ਇਹ ਪੈਦਲ ਵੀ ਨਹੀਂ ਜਾਣਦੇ। ਮਤਲਬ ਸਾਡੀ ਆਪਣੀ ਸਾਰਿਆਂ ਦੀ ਰਾਜਧਾਨੀ ਹੋਵੇ, ਜਿਸ ਤਰ੍ਹਾਂ ਸਾਨੂੰ ਵੱਖਰਾ ਦੇਸ਼ ਸਮਝਦੇ ਆ, ਇਹ ਕਰਕੇ ਇਹਨਾਂ ਨੇ ਦੂਜੇ ਦੇਸ਼ ਦੀ ਲੜਾਈ ਨਾਲੋਂ ਵੀ ਵੱਧ ਜਿਹੜੀ ਹਾਲਤ ਹੈ ਕਿਸਾਨਾਂ ਮਜ਼ਦੂਰਾਂ ਦੀ ਕੀਤੀ ਆ। ਜੇ ਜਾਣ ਵਾਸਤੇ ਲਿਸਟ ਦਿੱਤੀ ਆ ਇੱਕ ਸੌ ਇੱਕ ਬੰਦਾ, ਕੋਈ ਮੁਸ਼ਕਲ ਨਹੀਂ, ਇੱਕ ਸੌ ਇੱਕ ਦੇ ਮਗਰ ਦੋ ਸੌ, ਚਾਰ ਸੌ, ਪੰਜ ਸੌ ਮੁਲਾਜ਼ਮ ਲਾ ਦਿਓ ਤੇ ਦਿੱਲੀ ਤੱਕ ਜਾਣ ਦਿਓ, ਕਿੱਥੋਂ ਤੱਕ ਜਾਣਗੇ? ਪਰ ਉਹਨਾਂ ਨੂੰ ਇਹ ਆ ਵੀ ਨਹੀਂ ਜਾਣ ਦੇਣਾ, ਇਹ ਬਿਲਕੁਲ ਨਹੀਂ ਜਾਣ ਦੇਣਾ। ਇਸ ਕਰਕੇ ਜਿਹੜੇ ਲਿਸਟ ਦਿੱਤੀ ਆ, ਉਹ ਵੀ ਕਹਿੰਦੇ ਆ ਆਈਡੀ ਪ੍ਰੂਫ ਲਿਆਓ। ਹਾਈਵੇ ਤੇ ਜਾਂਦੇ ਆ, ਕੌਣ ਪੁੱਛਦਾ ਆਈਡੀ ਪ੍ਰੂਫ? ਪਰ ਉਹ ਇੱਕ ਕਿਸਮ ਦਾ ਵੀ ਜਾਣ ਹੀ ਨਹੀਂ ਦੇਣਾ ਇਹਨਾਂ ਨੂੰ, ਕਿਸਾਨਾਂ ਨੂੰ, ਤੇ ਰੋਣ ਵੀ ਨਹੀਂ ਦੇਣਾ, ਕੁੱਟਣਾ ਵੀ ਆ, ਮਾਰਨਾ ਵੀ ਆ। ਇਸ ਕਰਕੇ ਜਿਹੜਾ ਇਹ ਹੱਦ ਮੁੱਕ ਗਈ ਆ। ਹੁਣ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ, ਉਹ ਇਹ ਤੋਂ ਵੱਧ ਹੋਊਗਾ, ਕਿਉਂਕਿ ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਜਾਣਾ ਵਾ, ਹਰ ਹਾਲਤ 'ਚ ਜਾਣਾ ਵਾ। ਬਹੁਤ ਜਵਾਨ ਕਿਸਾਨ ਮਜ਼ਦੂਰ ਮਰਜੀਵੜਿਆਂ ਦੇ ਜਥੇ ਜਿਹੜੀਆਂ ਲਿਸਟਾਂ ਬਣ ਚੁੱਕੀਆਂ, ਜਾਣ ਵਾਸਤੇ ਵਾਰੀ ਵੀ ਉਡੀਕ ਰਹੇ ਆ। ਇਸੇ ਤਰ੍ਹਾਂ ਹੀ ਡੱਲੇਵਾਲ ਦੀ ਜਗ੍ਹਾ ਦੁਬਾਰਾ ਪਰਮਾਤਮਾ ਮਿਹਰ ਕਰੇ, ਡੱਲੇਵਾਲ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਜੇ ਕੁਝ ਹੋ ਜਾਂਦਾ ਤੇ ਉਹਨਾਂ ਦੇ ਮਗਰ ਲਿਸਟ ਬਣੀ ਪਈ ਆ, ਕਿੰਨੇ ਕਿੰਨੇ ਮਰਨ ਵਰਤ ਤੇ ਬੈਠਣਾ।
ਡੱਲੇ ਸਾਹਿਬ ਨੂੰ ਕਿਸੇ ਨੇ ਆਣ ਕੇ ਕੋਈ ਇੱਕ ਮਰਨ ਵਰਤ ਨਹੀਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰ ਵੱਲੋਂ?
ਨਹੀਂ ਜੀ, ਨਹੀਂ ਜੀ, ਨਹੀਂ। ਇੱਕ ਜ਼ਰੂਰ ਗਏ ਆ ਮੁਲਾਜ਼ਮ, ਪਤਾ ਲੈਣ ਗਏ ਆ ਉਹ ਆਪਣੇ ਤੌਰ ਤੇ, ਕੋਈ ਉੱਥੋਂ ਕੋਈ ਗੱਲਬਾਤ ਨਹੀਂ, ਕੋਈ ਸੱਦਾ ਨਹੀਂ ਗਾ, ਕੋਈ ਮੀਟਿੰਗ ਦਾ ਨਹੀਂ ਗਾ। ਜਿਹੜਾ ਇਹ ਮੋਦੀ ਬਿਲਕੁਲ ਅੱਕਿਆ ਪਿਆ, ਇੱਥੋਂ ਤੱਕ ਕਿ ਉਲਟਾ ਇੱਕ ਭਾਜਪਾ ਦਾ ਮੰਤਰੀ ਆ, ਮੈਂ ਨਾਂ ਭੁੱਲ ਗਿਆ ਉਹਦਾ, ਜਿਹਨੇ ਉੱਥੇ ਇਹ ਗੱਲ ਆਖੀ ਆ, ਉਹਨੇ ਇਹ ਗੱਲ ਆਖੀ ਆ ਵੀ ਜਦੋਂ ਦੇ ਕਿਸਾਨ ਮਜ਼ਦੂਰ ਇਸ ਬਾਰਡਰ ਤੇ ਬੈਠੇ ਆ, ਹਰਿਆਣਾ ਜਿਹੜਾ ਉਹ ਜ਼ਿਆਦਾ ਨਸ਼ੇ ਵਾਲਾ ਹੋ ਗਿਆ। ਤੇ ਫਿਰ ਇੱਕ ਹੋਰ ਘਿਨਾਉਣੀ ਹਰਕਤ ਕੀਤੀ ਕਿ ਸੱਤ ਸੌ ਲੜਕੀ ਹਰਿਆਣੇ ਦੀ ਲਾਪਤਾ ਹੋ ਗਈ ਆ। ਵੇਖੋ ਕਿੱਡਾ ਮਾੜਾ ਬਿਆਨ ਆ, ਜਦੋਂ ਕਿ ਕੋਈ ਪ੍ਰੂਫ ਨਹੀਂ ਗਾ, ਕੋਈ ਗੱਲ ਨਹੀਂ, ਕੋਈ ਬੜੇ ਸ਼ਾਂਤੀ ਨਾਲ ਰਹਿਣ ਡਏ ਆ ਲੋਕ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਹਰਿਆਣਾ ਵੀ ਸਾਡਾ ਹੀ ਭਰਾ ਵਾ, ਪਰ ਉਹ ਪਤਾ ਨਹੀਂ ਕਿਉਂ ਇਹੋ ਜਿਹੇ ਬਿਆਨ ਦੇ ਰਹੀ ਆ ਗੌਰਮੈਂਟ ਭਾਜਪਾ ਦੀਆਂ। ਹੁਣ ਪੰਜਾਬ ਦੇ ਵਿੱਚ ਪੂਰਾ ਹੋ ਰਿਹਾ ਏ ਗੱਲ ਕਿ ਕੋਈ ਵੀ ਭਾਜਪਾ ਦਾ ਆਗੂ ਬਾਹਰ ਨਿਕਲੂਗਾ, ਉਹਦਾ ਪੀਸਫੁਲੀ ਘਿਰਾਓ ਕੀਤਾ ਜਾਊਗਾ, ਉਹਨਾਂ ਨੂੰ ਦੱਸਿਆ ਜਾਊਗਾ ਕਿ ਅਗਰ ਅਸੀਂ ਦਿੱਲੀ ਨਹੀਂ ਜਾ ਸਕਦੇ ਤੇ ਭਾਜਪਾ ਦੇ ਆਗੂ ਵੀ ਪੰਜਾਬ ਦੇ ਵਿੱਚ ਸ਼ਰੇਆਮ ਨਹੀਂ ਘੁੰਮ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੂਮ ਕੀਤਾ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੰਦਾਬਾਦ, ਜਿੰਦਾਬਾਦ,
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਜਿਹੜਾ ਸਟੇਸ਼ਨ ਬਿਆਸ ਵਿਖੇ ਜਿਹੜੀਆਂ ਟ੍ਰੇਨਾਂ ਬਿਲਕੁਲ ਅੱਜ ਬੰਦ ਕਰ ਦਿੱਤੀਆਂ ਗਈਆਂ ਵਾ, ਕਿਉਂਕਿ ਜਿਹੜਾ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਦੀ ਕੋਈ ਸਰਕਾਰਾਂ ਸੁਣਵਾਈ ਨਹੀਂ ਕਰ ਰਹੀਆਂ ਤੇ ਇੱਥੇ ਵੱਡੀ ਗਿਣਤੀ ਵਿੱਚ ਬੀਬੀਆਂ ਵੀ ਮੌਜੂਦ ਆ। ਤਾਂ ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਵਾ ਬਿਆਸ ਤੋਂ ਆਪਾਂ ਵਿਖਾ ਰਹੇ ਹਾਂ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜਿਹੜੇ ਆ ਇਹ ਮੋਰਚੇ ਪਟੜੀ ਦੇ ਉੱਤੇ ਲਾ ਕੇ ਬਹਿ ਗਈ ਆ, ਜੋ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਇੱਥੇ ਬੀਬੀਆਂ ਇਕੱਤਰ ਆ ਤੇ ਜੋ ਸਰਕਾਰਾਂ ਦੇ ਕੰਨ ਤੇ ਅਜੇ ਜੂੰ ਨਹੀਂ ਸਰਕੀ, ਕਈਆਂ ਮਹੀਨਿਆਂ ਦੇ ਤੋਂ ਬੈਠੇ ਸ਼ੰਭੂ ਬਾਰਡਰ ਤੇ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ। ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਵਾ ਠਾਠਾ।